ਅੱਜ ਅਸੀਂ ਤੁਹਾਡੇ ਲਈ ਇੱਕ ਵੀਡੀਓ ਬਣਾ ਰਹੇ ਹਾਂ ਇਹਨਾਂ ਦੇ ਸਹਿਯੋਗ ਦੇ ਨਾਲ। ਜਿਵੇਂ ਕਿ ਅੱਜ ਕੱਲ੍ਹ ਜਿਹੜਾ ਸੂਆ ਪਿਆ ਹੋਇਆ ਜੀ, ਇਹ ਜੁਲਾਈ, ਅਗਸਤ, ਸਾਉਣ, ਭਾਦੋ ਦੇ ਮਹੀਨੇ ਵਿੱਚ ਸੂਆ ਪੈਂਦਾ। ਉਦੋਂ ਕੀ ਹੁੰਦਾ, ਸਾਡੇ ਪਸ਼ੂਆਂ ਦੇ ਵਿੱਚ ਨਾ ਕੁਛ ਦਿੱਕਤਾਂ ਆ ਜਾਂਦੀਆਂ ਨੇ, ਜਿਵੇਂ ਕਿ ਪਸ਼ੂ ਦੇ ਜਿਹੜੇ ਥਣਾਂ ਦੇ ਵਿੱਚ ਛਿੱਦੀਆਂ ਆਉਣਾ, ਲੇਫੇ ਦਾ ਟੇਢਾਪਣ, ਜਾਂ ਥਣਾਂ ਦੇ ਵਿੱਚ ਕੀ ਹੁੰਦਾ ਦੁੱਧ ਘੱਟ ਜਾਣਾ, ਪਸ਼ੂ ਦਾ ਲੇਵਾ ਟੇਢਾ ਕਰ ਜਾਣਾ, ਜਾਂ ਕਈ ਵਾਰ ਕੀ ਹੁੰਦਾ ਪਸ਼ੂ ਚੋਣ ਦੇ ਵਿੱਚ ਕਿਸੇ ਕਿਸਮ ਦੀ ਗੰਢ ਵਗੈਰਾ ਆਉਣੀ, ਥਣ ਦੇ ਵਿੱਚ ਹਵਾ ਬਣਨਾ, ਤੇ ਇਹੋ ਜਿਹੀਆਂ ਕੁਝ ਦਿੱਕਤਾਂ ਜਿਹੜੇ ਸਾਡੇ ਪਸ਼ੂ ਪਸ਼ੂ ਪਾਲਣ ਵੀਰ ਨੇ ਉਹ ਫੇਸ ਕਰਦੇ ਨੇ। ਉਹਦੇ ਲਈ ਇਹਨਾਂ ਦੇ ਕੁਝ ਪ੍ਰੋਡਕਟ ਆਉਂਦੇ ਨੇ। ਇੱਕ ਇਹ ਸਾਨੂੰ ਦੇਸੀ ਫਾਰਮੂਲਾ ਵੀ ਦੱਸਣਗੇ।
ਬਹੁਤ ਕਾਰਗਰ ਸਾਬਤ ਹੋਇਆ ਗਾ। ਉਹ ਤੁਸੀਂ ਆਮ ਜਿਹੜਾ ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਫਾਰਮੂਲਾ, ਜੇ ਤੁਸੀਂ ਲੈ ਕੇ ਆਵੇ ਤਾਂ ਜਿਵੇਂ ਪੰਸਾਰੀ ਦੀਆਂ ਦੁਕਾਨਾਂ ਤੋਂ ਵੀ ਆਰਾਮ ਨਾਲ ਮਿਲ ਜਾਂਦੇ ਆ ਆਈਟਮਾਂ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ lakhwinder Singh butta. ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹਰ ਵਾਰ ਦੀ ਤਰ੍ਹਾਂ ਪਸ਼ੂ ਪਾਲਕਾਂ ਵੀਰਾਂ ਲਈ ਜਾਂ ਖੇਤੀਬਾੜੀ ਨਾਲ ਰਿਲੇਟਡ ਤੁਹਾਡੇ ਸਨਮੁਖ ਕੁਝ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਅਸੀਂ ਬੈਠੇ ਹਾਂ ਕੇਅਰ ਲਾਈਫ ਵੈਟ ਫਾਰਮਾ ਧੂਰੀ ਦੇ ਵਿੱਚ। ਇਹ ਫਰਮ ਨੂੰ ਸਰਦਾਰ ਡਾਕਟਰ ਅਮਰੀਕ ਸਿੰਘ ਜੀ ਰਨ ਕਰਦੇ ਨੇ, ਜਿਨ੍ਹਾਂ ਦਾ ਆਪਦਾ ਇਹ ਖੁਦ ਦਾ ਫਰਮ ਹੈ। ਇਹ ਆਪਦੇ ਕੁਝ ਪ੍ਰੋਡਕਟ ਤਿਆਰ ਕਰਦੇ ਨੇ, ਜਿਹੜੇ ਕਿ ਸੂਰ ਪਾਲਣ ਕਰਦੇ ਨੇ ਵੀਰ, ਬੱਕਰੀ ਪਾਲਣ ਕਰਦੇ ਨੇ, ਪਸ਼ੂ ਪਾਲਣ, ਮੱਝਾਂ ਵਗੈਰਾ ਜਾਂ ਗਾਵਾਂ, ਘੋੜੀ ਪਾਲਣ ਵੀ ਕਰਦੇ ਨੇ।
ਵੈਰੀ
ਇਹਨਾਂ ਦਾ ਜਿਹੜਾ ਜ਼ਿਆਦਾਤਰ ਤਾਲਮੇਲ ਰਹਿੰਦਾ ਜਿਹੜੇ ਗੜਵਾਸੀ ਯੂਨੀਵਰਸਿਟੀ ਲੁਧਿਆਣਾ, ਉੱਥੇ ਵੀ ਬਹੁਤ ਜ਼ਿਆਦਾ ਇਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਰਹਿੰਦੇ ਨੇ। ਅੱਜ ਅਸੀਂ ਤੁਹਾਡੇ ਲਈ ਇੱਕ ਵੀਡੀਓ ਬਣਾ ਰਹੇ ਹਾਂ ਇਹਨਾਂ ਦੇ ਸਹਿਯੋਗ ਦੇ ਨਾਲ। ਜਿਵੇਂ ਕਿ ਅੱਜ ਕੱਲ੍ਹ ਜਿਹੜਾ ਸੂਆ ਪਿਆ ਹੋਇਆ ਜੀ, ਇਹ ਜੁਲਾਈ, ਅਗਸਤ, ਸਾਉਣ, ਭਾਦੋ ਦੇ ਮਹੀਨੇ ਵਿੱਚ ਸੂਆ ਪੈਂਦਾ। ਉਦੋਂ ਕੀ ਹੁੰਦਾ, ਸਾਡੇ ਪਸ਼ੂਆਂ ਦੇ ਵਿੱਚ ਨਾ ਕੁਛ ਦਿੱਕਤਾਂ ਆ ਜਾਂਦੀਆਂ ਨੇ, ਜਿਵੇਂ ਕਿ ਪਸ਼ੂ ਦੇ ਜਿਹੜੇ ਆਪਾਂ ਗੱਲ ਗੱਲ ਕਰੀਏ ਲੇਵਾ ਜਿਹੜਾ ਪੰਜਾਹ ਪਰਸੈਂਟ ਕੀਮਤ ਲੇਵਾ ਹੀ ਪਸ਼ੂ ਦੀ ਫਿਕਸ ਕਰਦਾ ਕਿ ਜੇ ਪਸ਼ੂ ਦੀ ਕੁਆਲਿਟੀ ਲੇਵੇ ਦੀ ਕਿਹੋ ਜਿਹੀ ਆ, ਤਾਂ ਉਹਦੀ ਉਸ 'ਤੇ ਲੇਵੇ ਦੇ ਆਧਾਰ 'ਤੇ ਕੀਮਤ ਫਿਕਸ ਹੋਊਗੀ ਪਸ਼ੂ ਦੀ, ਕਿ ਉਹ ਪਸ਼ੂ ਤੁਹਾਡਾ ਲੱਖ ਦਾ, ਦੋ ਲੱਖ ਦਾ, ਉਹਨੂੰ ਕੀਮਤ ਲੇਵੇ 'ਤੇ ਡਿਪੈਂਡ ਕਰਦੀ ਆ। ਉਹਦੇ ਵਿੱਚ ਕੀ ਹੁੰਦਾ ਦੋਸਤੋ, ਥਣਾਂ ਦੇ ਵਿੱਚ ਛਿੱਦੀਆਂ ਆਉਣਾ, ਲੇਫੇ ਦਾ ਟੇਢਾਪਣ, ਜਾਂ ਥਣਾਂ ਦੇ ਵਿੱਚ ਕੀ ਹੁੰਦਾ ਦੁੱਧ ਘੱਟ ਜਾਣਾ, ਪਸ਼ੂ ਦਾ ਲੇਵਾ ਟੇਢਾ ਕਰ ਜਾਣਾ, ਜਾਂ ਕਈ ਵਾਰ ਕੀ ਹੁੰਦਾ ਪਸ਼ੂ ਚੋਣ ਦੇ ਵਿੱਚ ਕਿਸੇ ਕਿਸਮ ਦੀ ਗੰਢ ਵਗੈਰਾ ਆਉਣੀ, ਥਣ ਦੇ ਵਿੱਚ ਹਵਾ ਬਣਨਾ, ਤੇ ਇਹੋ ਜਿਹੀਆਂ ਕੁਝ ਦਿੱਕਤਾਂ ਜਿਹੜੇ ਸਾਡੇ ਪਸ਼ੂ ਪਸ਼ੂ ਪਾਲਣ ਵੀਰ ਨੇ ਉਹ ਫੇਸ ਕਰਦੇ ਨੇ। ਉਹਦੇ ਲਈ ਇਹਨਾਂ ਦੇ ਕੁਝ ਪ੍ਰੋਡਕਟ ਆਉਂਦੇ ਨੇ। ਇੱਕ ਇਹ ਸਾਨੂੰ ਦੇਸੀ ਫਾਰਮੂਲਾ ਵੀ ਦੱਸਣਗੇ, ਉਹਦੇ ਨਾਲ ਉਹ ਵੀ ਆਪਾਂ ਤੁਹਾਡੇ ਸਨਮੁਖ ਲੈ ਕੇ ਆਵਾਂਗੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ lakhwinder Singh ਜੀ, ਤੁਹਾਡਾ ਜੀ ਆਇਆਂ ਨੂੰ।
ਡਾਕਟਰ ਸਾਹਿਬ, ਜਿਵੇਂ ਆਪਾਂ ਦੱਸ ਕੇ ਹਟੇ ਦਰਸ਼ਕਾਂ ਨੂੰ ਕਿ ਪਸ਼ੂਆਂ ਦੇ ਥਣਾਂ ਦੇ ਵਿੱਚ ਦਿੱਕਤ ਆਉਂਦੀ ਹੈ, ਲੇਵੇ ਦਾ ਟੇਢਾ ਹੋ ਜਾਣਾ ਜਾਂ ਸਿੱਧੀਆਂ ਆਉਣਾ, ਤੇ ਉਹਦੇ ਲਈ ਤੁਸੀਂ ਇੱਕ ਫਾਰਮੂਲਾ ਦੱਸਦੇ ਹੁੰਦੇ ਹੋ, ਉਹਦੇ ਬਾਰੇ ਸਾਨੂੰ ਜਾਣਨਾ ਪਾਓ ਜੇ ਸਾਡੇ ਦਰਸ਼ਕਾਂ ਦਾ ਫਾਇਦਾ ਹੋ ਜਾਵੇ।
ਬੂਟਾ ਸਿੰਘ ਜੀ, ਬਹੁਤ ਵਧੀਆ ਤੁਸੀਂ ਸਮੇਂ ਦੇ ਮੁਤਾਬਕ ਆਏ ਹੋ, ਕਿਉਂਕਿ ਅੱਜ ਕੱਲ੍ਹ ਹੁਣ ਸੀਜ਼ਨਲ ਸੂਆ ਹੈਗਾ, ਪਸ਼ੂਆਂ ਨੇ ਹੁਣ
ਠੀਕ ਹੈ ਜੀ, ਹਾਂਜੀ। ਬਾਕੀ ਜਿਹੜੀ ਇਨਫੈਕਸ਼ਨ ਵੀ ਵੱਧਦੀ ਹੈ ਜੀ ਮੂੰਹ।
ਸੂਆ ਪੈਦਾ ਹੋਣਾ ਗਾ, ਬੱਚੇ ਆਉਣੇ ਆ ਤੇ ਦੁੱਧ ਦੀ ਪ੍ਰੋਡਕਸ਼ਨ ਵਧਣੀ ਹੈ, ਕਿਉਂਕਿ ਹੁਣ ਅੱਜ ਕੱਲ੍ਹ ਤਾਂ ਦੁੱਧ ਤੁਹਾਨੂੰ ਪਤਾ ਹੀ ਆ।
ਹੂੰ, ਹਾਂਜੀ ਹਾਂਜੀ,
ਇਹ ਅੱਜ ਕੱਲ੍ਹ ਬੜੀ ਸਮੱਸਿਆ ਹੁੰਦੀ ਹੈਗੀ, ਜਾਣੀ ਥਣਾਂ ਦੇ ਵਿੱਚ ਸਿੱਧੀਆਂ ਆਉਣੀਆਂ, ਫਿਰ ਸੜੇ ਜਾਂ ਖੂਨ ਆਉਣਾ ਗਾ ਜਾਂ ਕੰਢਾ ਬਣ ਜਾਣੀ ਅੰਦਰ।
ਠੀਕ ਹੈ ਜੀ। ਥਣ ਦਾ ਵੱਧ ਘੱਟ ਜਾਣਾ।
ਇਹ ਹੈਗਾ ਇੱਕ ਬਹੁਤ ਹੀ ਰਾਮਬਾਣ ਫਾਰਮੂਲਾ ਹੈਗਾ ਜਿਹੜਾ ਬਹੁਤ ਵਧੀਆ ਬਜ਼ੁਰਗਾਂ ਦਾ ਅਜ਼ਮਾਇਆ ਹੋਇਆ ਕਹਿ ਸਕਦੇ ਹਾਂ ਅਸੀਂ ਫਾਰਮੂਲਾ ਹੈਗਾ ਗਾ।
ਠੀਕ ਹੈ ਜੀ।
ਉਹ ਬਹੁਤ ਫਾਰਮਰ ਯੂਜ਼ ਵੀ ਕਰਦੇ ਨੇ, ਅਸੀਂ ਬਹੁਤ ਪ੍ਰੈਕਟੀਕਲ ਵੀ ਕਰਕੇ ਦੇਖਿਆ ਮਾਰਕੀਟ ਦੇ ਵਿੱਚ, ਬਹੁਤ ਕਾਰਗਰ ਸਾਬਤ ਹੋਇਆ ਗਾ। ਉਹ ਤੁਸੀਂ ਆਮ ਜਿਹੜਾ ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਫਾਰਮੂਲਾ, ਜੇ ਤੁਸੀਂ ਲੈ ਕੇ ਆਵੇ ਤੇ ਜਿਵੇਂ ਪੰਸਾਰੀ ਦੀਆਂ ਦੁਕਾਨਾਂ ਤੋਂ ਵੀ ਆਰਾਮ ਨਾਲ ਮਿਲ ਜਾਂਦੇ ਆ ਆਈਟਮਾਂ।
ਹਾਂਜੀ।
ਸਰ ਪੰਜ ਕ ਪੰਜ ਤੋਂ ਛੇ ਆਈਟਮਾਂ ਨੇ ਜਿਹੜੀਆਂ ਤੁਸੀਂ ਅਸੀਂ ਇਕੱਠੀਆਂ ਕਰਨੀਆਂ ਨੇ, ਜਿਹਦੇ ਵਿੱਚ ਕਲਮੀ ਸ਼ੋਰਾ, ਜੌਂਖਾਰ ਤੇ ਤਿਲਾਂ ਦਾ ਤੇਲ, ਠੀਕਰੀ ਨਸਾਦਰ ਤੇ ਬੂਰਾ ਖੰਡ। ਜਿਹੜੀ ਬੂਰਾ ਖੰਡ ਤੇ ਤਿਲਾਂ ਦਾ ਤੇਲ ਆ, ਬੂਰਾ ਖੰਡ ਪੰਜ ਸੌ ਗ੍ਰਾਮ ਲੈਣੀ ਆ, ਤਿਲਾਂ ਦਾ ਤੇਲ ਜਿਹੜਾ ਲੈਣਾ ਉਹ ਇੱਕ ਲੀਟਰ ਲੈਣਾ ਗਾ।
ਹਾਂਜੀ। ਇੱਕ ਲੀਟਰ ਨਿੰਬੂ ਲੈਣੇ ਨੇ ਇੱਕ ਕਿੱਲੋ ਜੀ।
ਨਿੰਬੂ ਇੱਕ ਕਿਲੋ ਲੈਣੇ ਆ, ਜਿਵੇਂ ਮਤਲਬ ਕਲਮੀ ਸ਼ੋਰਾ ਹੈਗਾ, ਜੌਂਖਾਰ ਹੈਗਾ ਤੇ ਇਹ ਠੀਕਰੀ ਨਸਾਦਰ ਆ, ਇਹ ਸੌ ਸੌ ਗ੍ਰਾਮ ਲੈਣੇ।
ਇਹ ਸੌ ਸੌ ਗ੍ਰਾਮ।
ਇਹਨਾਂ ਨੂੰ ਤੁਸੀਂ ਜਿਹੜੀਆਂ ਦੇਖੋ ਤੇਲ ਤਾਂ ਰਲਦਾ ਨਹੀਂ ਕਿਸੇ ਚੀਜ਼ ਦੇ ਵਿੱਚ, ਤਾਂ ਜਿਹੜੀ ਬਾਕੀ ਕੁੱਟਣ ਵਾਲੀ ਆਈਟਮਾਂ ਨੂੰ ਪਾਊਡਰ ਬਣਾ ਲੈਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਦੀਆਂ ਪੰਜ ਖੁਰਾਕਾਂ ਕਰਨੇ ਨੇ।
ਹਾਂਜੀ।
ਤਿਲਾਂ ਦੇ ਤੇਲ ਦੋ ਸੌ ਐਮ ਐਲ ਲੈਣਾ ਡੇਲੀ, ਨਿੰਬੂ ਲੈਣੇ ਨੇ ਇੱਕ ਕਿਲੋ, ਬਰੀਕ ਨਿੰਬੂ ਕਰ ਲੈਣੇ ਨੇ, ਦੋ ਸੌ ਗ੍ਰਾਮ ਨਿੰਬੂ ਲੈ ਕੇ ਉਹਦੇ ਟੁਕੜੇ ਕਰ ਲਓ ਬਰੀਕ ਟੁਕੜੇ ਕਰਕੇ ਦੋ ਸੌ ਗ੍ਰਾਮ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਓ।
ਹਾਂ, ਠੀਕ ਹੈ ਜੀ। ਹੂੰ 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 ਹੂੰ
ਜਿਹੜਾ ਪਾਊਡਰ ਤਿਆਰ ਕੀਤਾ ਸੀ ਕਲਮੀ ਸ਼ੋਰਾ, ਠੀਕਰੀ ਨਸਾਦਰ, ਜੌਂਖਾਰ, ਇਹਨਾਂ ਨੂੰ ਇਕੱਠੇ ਕਰਕੇ ਅਸੀਂ ਉਹ ਡੇਲੀ ਦੀ ਖੁਰਾਕ ਬਣਾਉਣੀ ਆ, ਜਿਹੜੀ ਪੰਜ ਖੁਰਾਕਾਂ ਦੇ ਵਿੱਚ ਪੰਜ ਦਿਨਾਂ ਰੈਗੂਲਰ ਦੇਣਾ।
ਹੂੰ ਹੂੰ ਹੂੰ।
ਨਾਲ ਇਹ ਪ੍ਰੋਡਕਟਾਂ ਦੇ ਵਿੱਚ ਬੀਟਾ ਚ ਲਿਕੁਇਡ, ਇਹ ਬਹੁਤ ਕਾਰਗਰ ਸਾਬਤ ਹੋਇਆ ਹੈਗਾ।
ਇਹਦੀ ਦੋਸਤੋ ਤੁਹਾਡੀ ਜਾਣਕਾਰੀ ਲਈ ਦੱਸਦੇ ਹਾਂ, ਦੋ ਪੈਕਿੰਗਾਂ ਹੁੰਦੀਆਂ ਨੇ। ਇਹਨਾਂ ਦਾ ਜਿਹੜਾ ਕੰਮ ਹੈ ਉਹ ਆਲ india ਦੇ ਵਿੱਚ ਵੀ ਹੈ। ਜਿਹੜੇ ਦਰਸ਼ਕਾਂ ਨੂੰ ਇਹ ਕਿਤੇ ਮੰਨ ਲਓ ਮਾਰਕੀਟ ਦੇ ਵਿੱਚ ਨਹੀਂ ਮਿਲਦੇ, ਤਾਂ ਤੁਸੀਂ ਇਹਨਾਂ ਦਾ ਆਪਾਂ ਨੰਬਰ ਵੀਡੀਓ ਦੇ ਵਿੱਚ ਆਲਰੇਡੀ ਚੱਲਦਾ ਰਹੂਗਾ, ਤੁਸੀਂ ਨਾ ਕੰਟੈਕਟ ਕਰਕੇ ਕੋਰੀਅਰ ਵੀ ਕਰਵਾ ਸਕਦੇ ਹੋ, ਅੱਧਾ ਲੀਟਰ ਵੀ ਕਰਵਾ ਸਕਦੇ ਹੋ, ਲੀਟਰ ਵੀ ਕਰਾ ਸਕਦੇ ਹੋ।
ਬਿਲਕੁਲ।
ਹੋਰ ਕਿਸੇ ਤੁਹਾਨੂੰ ਚੀਜ਼ ਦੀ ਲੋੜ ਆ ਜਾਂ ਜਾਣਕਾਰੀ ਦੀ ਲੋੜ ਆ, ਉਹ ਵੀ ਤੁਸੀਂ ਇਹਨਾਂ ਨਾਲ ਡਿਸਕਸ਼ਨ ਕਰ ਸਕਦੇ ਹੋ।
ਜਾਣੀ ਜਿਹੜਾ ਬੀਟਾ ਚ ਲਿਕੁਇਡ ਹੈਗਾ ਇਹ ਡੇਲੀ ਵੀਹ ਐਮ ਐਲ ਦੇਣਾ ਪਰ ਡੇ ਦੇ ਹਿਸਾਬ ਨਾਲ। ਮੇਰੇ ਪੰਜ ਦਿਨ ਟ੍ਰੀਟਮੈਂਟ ਸੌ ਐਮ ਐਲ ਹੋ ਗਿਆ, ਉਸ ਤੋਂ ਬਾਅਦ ਤੁਸੀਂ ਡੇਲੀ ਦਸ ਐਮ ਐਲ ਦੇ ਦੇਣਾ ਗਾ।
ਠੀਕ ਹੈ ਜੀ।
ਉਸ ਤੋਂ ਇਲਾਵਾ ਇਹ ਪ੍ਰੋਡਕਟ ਆ ਰਿਹਾ ਸੀਲੋਨ ਬੋਲਸ। ਸੀਲੋਨ ਬੋਲਸ ਜਿਹੜੀ ਹੈ ਇੱਕ ਬਰੋਡ ਸਪੈਕਟਰਮ ਐਂਟੀਬਾਇਓਟਿਕ ਆ, ਇਹ ਬਹੁਤ ਕਾਰਗਰ ਸਾਬਤ ਹੋਈ ਹੈ।
ਠੀਕ ਹੈ ਜੀ।
ਇਹ ਵੀ ਬਹੁਤ ਪੁਰਾਣਾ ਜਿਹੜਾ ਕੇਅਰ ਲੈਬ ਫਾਰਮਾ ਦਾ ਪ੍ਰੋਡਕਟ ਹੈਗਾ, ਜਾਣੀ ਦੋ ਹਜ਼ਾਰ ਇੱਕ ਦੇ ਵਿੱਚ ਇਹ ਪ੍ਰੋਡਕਟ ਲਾਂਚ ਹੋਇਆ, ਅੱਜ ਬਾਈ ਤੇਈ ਸਾਲ ਹੋ ਗਏ ਪ੍ਰੋਡਕਟ ਨੂੰ ਚੱਲਦੇ ਨੂੰ। ਇਹ ਤੁਹਾਨੂੰ ਲਗਭਗ ਹਰ ਮੈਡੀਕਲ ਸਟੋਰ ਦੇ ਵਿੱਚੋਂ ਪ੍ਰੋਡਕਟ ਤੁਹਾਨੂੰ ਉਪਲਬਧ ਮਿਲੂ।
ਆਲ india ਦੇ ਵਿੱਚ।
ਨਾਮ ਆ ਆਲ india ਦੇ ਵਿੱਚੋਂ ਸੀਲੋਨ ਬੋਲਸ ਦੇ ਨਾਮ ਤੇ ਆ। ਤੁਸੀਂ ਜਦੋਂ ਵੀ ਜਾਓ ਹਰ ਇੱਕ ਮੈਡੀਕਲ ਸਟੋਰ ਕੋਲੇ ਅਵੇਲੇਬਲ ਆ। ਇਹਦੇ ਵਿੱਚ ਜਿਹੜਾ ਪਸ਼ੂ ਤੁਹਾਡਾ ਪੰਜ ਤੋਂ ਛੇ ਜਾਂ ਸੱਤ ਕੁਇੰਟਲ ਦਾ ਹੈਗਾ, ਤੁਸੀਂ ਦੋ ਗੋਲੀਆਂ ਸਵੇਰੇ, ਦੋ ਗੋਲੀਆਂ ਸ਼ਾਮ। ਜਾਣੀ ਇਹਦੀ ਪੈਕਿੰਗ ਜਿਹੜੀ ਹੈਗੀ ਆ ਉਹ ਇਸ ਟਾਈਪ ਦੀ ਹੈਗੀ ਆ, ਜਾਣੀ ਇਹਦੇ ਵਿੱਚ ਵੀ ਫਾਰਮੂਲੇਸ਼ਨ ਦੇ ਵਿੱਚ ਹੈਗਾ, ਨਾਲ ਡੱਬੀਆਂ ਐਂਟਰ ਹੈਗੀਆਂ।
ਡੇਲੀ ਤੁਸੀਂ ਇੱਕ ਡੱਬੀ ਸਵੇਰੇ ਤੇ ਇੱਕ ਸ਼ਾਮ, ਜਾਣੀ ਬਾਰਾਂ ਘੰਟੇ ਬਾਅਦ ਰਿਪੀਟ ਕਰਨੀ ਹੈ। ਤੁਸੀਂ ਪੰਜ ਦਿਨ ਇਹਨੂੰ ਰੈਗੂਲਰ ਦੇ ਦਿਓ ਤੇ ਨਾਲ ਤੁਸੀਂ ਵੀਟਾ ਐਚ ਲਿਕੁਇਡ ਤੇ ਜਿਹੜਾ ਦੇਸੀ ਫਾਰਮੂਲਾ ਕਲਮੀ ਸੋਰਾ, ਜੌਂਖਾਰ, ਰਨਸਾਦਰਾ ਠਿਕਰੀ ਤੇ
ਉਹ ਦੋਸਤੋ, ਆਪਾਂ ਨਾ ਸਕਰੀਨ ਦੇ ਉੱਤੇ ਉਹ ਇੱਕ ਉਹਦੀ ਮਾਤਰਾ ਵੀ ਮੈਂਸ਼ਨ ਕਰ ਦਾਂਗੇ।
ਜੀ
ਉਹਨੂੰ ਨਾ ਤੁਸੀਂ ਨੇ ਵੰਡ ਕੇ ਪੰਜ ਖੁਰਾਕਾਂ ਬਣਾ ਲੈਣੀਆਂ ਨੇ, ਪੰਜ ਲਗਾਤਾਰ ਲਗਾਤਾਰ ਪੰਜ ਦਿਨਾਂ ਦੇ ਵਿੱਚ ਦੇਣੀਆਂ ਨੇ।
ਤਾਂ ਕਿ ਫਾਰਮਰ ਨੂੰ ਭੁਲੇਖਾ ਨਾ ਪਵੇ। ਇਹ ਤੁਸੀਂ ਜਿਹੜਾ ਵੀ ਦੁੱਧ ਦੇਣ ਵਾਲਾ ਪਸ਼ੂ ਹੈ, ਜਿਹਨੂੰ ਸਮੱਸਿਆ ਹੁੰਦੀ ਹੈ ਇਸ ਤਰੀਕੇ ਦੀ, ਥਣਾਂ ਦੇ ਵਿੱਚੋਂ ਦੁੱਧ ਘੱਟ ਆਉਣਾ, ਸਿਸੜੇ ਆਉਣੇ, ਤਾਂ ਉਹਨੂੰ ਤੁਸੀਂ ਇਹਨੂੰ ਪੂਰਾ ਅਜ਼ਮਾਓ, ਪੂਰਾ ਕਾਰਗਰ ਤੁਹਾਨੂੰ ਸਾਬਤ ਹੋਏਗਾ।
ਬਾਕੀ ਦੋਸਤੋ, ਜਿਹੜੇ ਤੁਹਾਡੇ ਕੋਈ ਸਵਾਲ ਹੋਣਗੇ ਉਹ ਤੁਸੀਂ ਸਾਨੂੰ ਮੈਸੇਜ ਵੀ ਕਰ ਸਕਦੇ ਹੋ ਤੇ ਡਾਕਟਰ ਸਾਹਿਬ ਦਾ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਦੇ ਦਾਂਗੇ। ਮੈਂ ਆਪਣਾ ਨੰਬਰ ਵੀ ਦੇ ਦੂੰਗਾ, ਤੁਸੀਂ ਮੈਨੂੰ ਵੀ ਕੰਟੈਕਟ ਕਰ ਸਕਦੇ ਹੋ ਉਸ ਲਈ। ਤੇ ਤੁਸੀਂ ਸਾਨੂੰ ਅੱਗੇ ਤੋਂ ਦੱਸਣਾ ਵੀ ਤੁਹਾਨੂੰ ਪਸ਼ੂ ਪਾਲਣ ਦੇ ਵਿੱਚ ਕਿੱਦਾਂ ਦੀ ਦਿੱਕਤ ਆ ਰਹੀ ਆ, ਉਹ ਵੀ ਆਪਾਂ ਡਾਕਟਰ ਸਾਹਿਬ ਦੇ ਸਹਿਯੋਗ ਨਾਲ ਤੁਹਾਡੇ ਵੀਡੀਓ ਸਨਮੁਖ ਲੈ ਕੇ ਆਵਾਂਗੇ।
ਤੇ ਫਿਰ ਵੀ ਕੋਈ ਜਾਣਕਾਰੀ ਲਈ ਤੁਹਾਨੂੰ ਜ਼ਰੂਰਤ ਹੈਗੀ ਹੈ ਤਾਂ ਮੇਰਾ ਫੋਨ ਨੰਬਰ ਜਿਹੜਾ ਹੈਗਾ ਉਹ ਪਚਾਸੀ ਨੌ ਸੌ ਚੌਦਾਂ ਸੱਤਰ ਹਜ਼ਾਰ ਤਿੰਨ, ਪਚਾਸੀ ਨੌ ਸੌ ਚੌਦਾਂ ਸੱਤਰ ਹਜ਼ਾਰ ਤਿੰਨ, eight five nine one four seven triple zero three, doctor Amrik Singh Pedhni. ਜਦੋਂ ਮਰਜ਼ੀ ਤੁਸੀਂ ਫੋਨ ਕਰਦੇ ਹੋ, ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਕਿਸੇ ਵੀ ਚੀਜ਼ ਦੀ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਤੁਸੀਂ ਖਾਸ ਕਰਕੇ ਪਸ਼ੂਆਂ ਦੇ ਰਿਗਾਰਡਿੰਗ ਤਾਂ ਕਾਲ ਕਰ ਸਕਦੇ ਹੋ। ਧੰਨਵਾਦ
ਤੁਸੀਂ ਦੋਸਤੋ ਇਹਨਾਂ ਨੂੰ ਜਿਹੜੇ ਵੱਡੇ ਫਾਰਮਰ ਨੇ, ਜਿਵੇਂ ਕਿ ਸੌ ਸੌ ਪਸ਼ੂ, ਦੋ ਦੋ ਸੌ ਪਸ਼ੂ ਜਾਂ ਬੱਕਰੀ ਪਾਲਣ ਕਰ ਸਕਦੇ ਨੇ, ਉਹ ਆਪਣੇ ਫਾਰਮ ਦੇ ਵੀ ਡਾਕਟਰ ਸਾਹਿਬ ਨਾਲ ਤੋਂ ਸਮਾਂ ਲੈ ਕੇ ਵਿਜ਼ਿਟ ਕਰਵਾ ਸਕਦੇ ਨੇ। Thank you ਜੀ।
ਧੰਨਵਾਦ।